ਯਾਰ ਦੋਸਤੋ, ਵੈਸੇ ਤਾਂ ਦੁਨੀਆ ਦੇ ਉੱਤੇ ਬਹੁਤ ਸਾਰੇ ਰੋਗ ਨੇ, ਕੈਂਸਰ ਦਾ ਰੋਗ ਆ, ਏਡਸ ਦਾ ਰੋਗ ਆ, ਹੋਰ ਵੀ ਬਹੁਤ ਖਤਰਨਾਕ ਰੋਗ ਇਸ ਦੁਨੀਆ ਉੱਤੇ ਪਏ ਨੇ, ਪਰ ਇਹਨਾਂ ਰੋਗਾਂ ਨਾਲੋਂ ਵੀ ਵੱਧ ਖਤਰਨਾਕ ਦੋਸਤੋ ਇੱਕ ਹੋਰ ਰੋਗ ਆ ਜਿਹਨੂੰ ਪਿਆਰ ਕਹਿੰਦੇ ਆ। ਪਿਆਰ ਇੱਕ ਇਹੋ ਜਿਹਾ ਰੋਗ ਆ ਜਿਹੜਾ ਕਿਸੇ ਵੀ ਹੱਸਦੇ ਵਸਦੇ ਇਨਸਾਨ ਦੀ ਜ਼ਿੰਦਗੀ ਨੂੰ ਬਰਬਾਦ ਕਰਕੇ ਰੱਖ ਸਕਦਾ ਗਾ, ਚਾਹੇ ਉਹਦਾ ਕੋਈ ਕਸੂਰ ਨਾ ਹੋਵੇ। ਜਿਹੜਾ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਮਸਤ ਹੋਵੇ, ਦੁਨੀਆ ਨਾਲ ਜਿਹਨੂੰ ਕੋਈ ਲੈਣਾ ਦੇਣਾ ਨਾ ਹੋਵੇ, ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਜਿਉ ਰਿਹਾ ਹੋਵੇ, ਆਪਣੇ ਕੰਮ ਤੱਕ ਕੰਮ ਰੱਖਦਾ ਹੋਵੇ, ਆਪਣੇ ਮਾਂ-ਪਿਓ ਦਾ ਸਹਾਰਾ ਹੋਵੇ, ਉਹਨਾਂ ਦੀ ਇੱਕ ਉਮੀਦ ਹੋਵੇ, ਇਹੋ ਜਿਹੇ ਇਨਸਾਨ ਦੀ ਵੀ ਫੱਟੀ ਪੋਚ ਕੇ ਰੱਖ ਦਿੰਦਾ ਗਾ ਇਹ ਪਿਆਰ ਨਾਮ ਦਾ ਸ਼ਬਦ। ਤੇ ਇਹ ਪਿਆਰ ਕਿਸੇ ਨੂੰ ਹੁੰਦਾ ਕਦੋਂ ਆ? ਇਹ ਉਦੋਂ ਹੁੰਦਾ ਦੋਸਤੋ ਜਦੋਂ ਕਿਸੇ ਦੇ ਮਾੜੇ ਦਿਨ ਆਏ ਹੋਣ, ਕਿਉਂਕਿ ਜਿਹੜੇ ਇਨਸਾਨ ਉੱਤੇ ਚੰਗਾ ਵਕਤ ਚੱਲਦਾ ਹੋਊਗਾ ਉਹਨੂੰ ਕਦੇ ਵੀ ਪਿਆਰ ਨਹੀਂ ਹੋਊਗਾ, ਉਹ ਕਦੇ ਵੀ ਇਹੋ ਜਿਹੇ ਪੰਗਿਆਂ 'ਚ ਨਹੀਂ ਪਊਗਾ। ਜਿਹੜਾ ਬੰਦਾ ਵਿਹਲਾ ਹੋਊਗਾ, ਜਿਹਦੇ ਦਿਨ ਮਾੜੇ ਆਏ ਹੋਣਗੇ, ਉਹਨੂੰ ਝੱਟ-ਪੱਟ ਪਿਆਰ ਹੋ ਜਾਊਗਾ ਤੇ ਫਿਰ ਇੱਕ ਦਿਨ ਉਸ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਆ। ਤੇ ਪਿਆਰ ਹੁੰਦਾ ਕਿਵੇਂ ਆ? ਦੋ ਅਣਜਾਣ ਮੁੰਡਾ ਕੁੜੀ ਆਪਸ ਵਿੱਚ ਕਦੇ ਮਿਲਦੇ ਆ, ਉਹਨਾਂ ਦੀਆਂ ਨਜ਼ਰਾਂ ਟਕਰਾਉਂਦੀਆਂ ਨੇ, ਇੱਕ ਦੂਜੇ ਨੂੰ ਚੰਗੇ ਲੱਗਣ ਲੱਗ ਜਾਂਦੇ ਆ, ਹੌਲੀ-ਹੌਲੀ ਮੁਲਾਕਾਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਇੱਕ ਦੂਜੇ ਦੇ ਦਿਲ ਦੀ ਗੱਲ ਪਤਾ ਲੱਗਣ ਲੱਗ ਜਾਂਦੀ ਆ, ਇੱਕ ਦੂਜੇ ਨਾਲ ਸੋਚ ਮਿਲਣੀ ਸ਼ੁਰੂ ਹੋ ਜਾਂਦੀ ਆ, ਇੱਕ ਦੂਜੇ ਦੀ ਸ਼ਕਲ ਸੋਹਣੀ ਲੱਗਣ ਲੱਗ ਜਾਂਦੀ ਆ, ਇੱਕ ਦੂਜੇ ਨਾਲ ਵਿਚਾਰ ਮਿਲਦੇ ਆ, ਇੱਕ ਦੂਜੇ ਦੀਆਂ ਚੰਗਿਆਈਆਂ ਬੁਰਾਈਆਂ ਬਾਰੇ ਪਤਾ ਲੱਗਣ ਲੱਗ ਜਾਂਦਾ ਗਾ ਤੇ ਹੌਲੀ-ਹੌਲੀ ਫਿਰ ਇਹ ਸਾਰੀਆਂ ਗੱਲਾਂ ਪਿਆਰ ਦੇ ਵਿੱਚ ਬਦਲ ਜਾਂਦੀਆਂ ਨੇ। ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਪਿਆਰ ਹੋਣਾ ਤੇ ਪਿਆਰ ਕਰਨਾ ਕੋਈ ਮਾੜੀ ਗੱਲ ਆ, ਪਰ ਦੋਸਤੋ ਪਿਆਰ ਦਾ ਜਿਹੜਾ ਆਖਰ ਤੇ ਆ ਕੇ ਨਤੀਜਾ ਨਿਕਲਦਾ ਗਾ ਉਹ ਬਹੁਤ ਜ਼ਿਆਦਾ ਮਾੜਾ ਗਾ। ਉਸ ਚੀਜ਼ ਤੋਂ ਹਰ ਇੱਕ ਨੂੰ ਡਰ ਲੱਗਦਾ ਗਾ, ਕਿਉਂਕਿ ਬਹੁਤ ਸਾਰੇ ਲੋਕਾਂ ਨਾਲ ਇੱਦਾਂ ਹੋਈ ਵੀ ਆ, ਹੁੰਦੀ ਵੀ ਆ ਤੇ ਹੁੰਦੀ ਵੀ ਰਹੂਗੀ। ਹੁਣ ਇੱਥੇ ਦੋ ਤਰ੍ਹਾਂ ਦੀਆਂ ਗੱਲਾਂ ਨੇ। ਜਿਹੜੇ ਇਨਸਾਨ ਨੂੰ ਤਾਂ ਮੂਹਰਲਾ ਇਨਸਾਨ ਵੀ ਸਹੀ ਟੱਕਰ ਜੇ ਤੇ ਉਹਦੇ ਨਾਲ ਪਿਆਰ ਵੀ ਹੋ ਜੇ, ਉਹਦੀ ਤਾਂ ਦੋਸਤੋ ਜ਼ਿੰਦਗੀ ਬਣ ਜਾਂਦੀ ਆ, ਉਹ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਸਮਝ ਲਓ ਕਾਮਯਾਬ ਹੋ ਗਿਆ। ਕਿਉਂਕਿ ਇੱਕ ਚੰਗੇ ਇਨਸਾਨ ਨੂੰ ਦੂਜੇ ਚੰਗੇ ਇਨਸਾਨ ਦਾ ਮਿਲਣ ਦਾ ਮਤਲਬ ਇਹੀ ਆ ਵੀ ਹੁਣ ਰੱਬ ਵੀ ਉਹਨਾਂ ਦਾ ਸਾਥ ਦੇ ਰਿਹਾ ਗਾ, ਉਹਨਾਂ ਦੀ ਕਿਸਮਤ ਵੀ ਉਹਨਾਂ ਦਾ ਸਾਥ ਦੇ ਰਹੀ ਆ ਤੇ ਅੱਗੇ ਚੱਲ ਕੇ ਇਹ ਦੋਨੇ ਪ੍ਰੇਮੀ ਜੋੜੇ ਮਿਲ ਕੇ ਬਹੁਤ ਕੁਛ ਕਰ ਸਕਦੇ ਆ ਜੇ ਇਹ ਇੱਕ ਦੂਜੇ ਦਾ ਇੱਦਾਂ ਹੀ ਸਾਥ ਬਣਾਈ ਰੱਖਣ ਤਾਂ। ਪਰ ਇਹੋ ਜਿਹੇ ਲੋਕ ਸਿਰਫ ਕੁਛ ਕੁ ਗਿਣਤੀ ਦੇ ਹੁੰਦੇ ਆ ਜਿਨ੍ਹਾਂ ਨੂੰ ਪਿਆਰ ਸੱਚਾ ਮਿਲਦਾ ਗਾ, ਜਿਨ੍ਹਾਂ ਨੂੰ ਜ਼ਿੰਦਗੀ 'ਚ ਕਦੇ ਧੋਖਾ ਨਹੀਂ ਮਿਲਦਾ, ਜਿਨ੍ਹਾਂ ਦਾ ਪਿਆਰ ਸਾਰੀ ਉਮਰ ਨਿਭਦਾ ਰਹਿੰਦਾ ਗਾ, ਇਹੋ ਜਿਹੇ ਬਿਰਲੇ ਬਿਰਲੇ ਹੀ ਹੁੰਦੇ ਆ। ਪਰ ਅੱਜ ਆਪਾਂ ਗੱਲ ਕਰਾਂਗੇ ਦੋਸਤੋ ਉਹਨਾਂ ਬਾਰੇ ਜਿਨ੍ਹਾਂ ਨੂੰ ਅੱਗੋਂ ਮਾੜੇ ਬੰਦੇ ਟੱਕਰ ਗਏ, ਜਿਹੜੇ ਆਪਣੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਖੁਸ਼ ਸੀ, ਪਰ ਇੱਕ ਦਿਨ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਇਹੋ ਜਿਹਾ ਇਨਸਾਨ ਆਇਆ ਜਿਹਨੇ ਸਭ ਕੁਝ ਬਦਲ ਕੇ ਰੱਖ ਦਿੱਤਾ, ਜਿਹਨੇ ਉਹਨਾਂ ਤੋਂ ਉਹਨਾਂ ਦੀ ਮਾਸੂਮੀਅਤ ਖੋਹ ਲਈ, ਉਹਨਾਂ ਦੀ ਹੱਸਦੀ ਵਸਦੀ ਜ਼ਿੰਦਗੀ ਖੋਹ ਲਈ ਤੇ ਫਿਰ ਖੋਹ ਕੇ ਉਹਦੀ ਜ਼ਿੰਦਗੀ ਬਰਬਾਦ ਕਰਕੇ ਕਿਸੇ ਅਗਲੇ ਇਨਸਾਨ ਦੀ ਜ਼ਿੰਦਗੀ ਬਰਬਾਦ ਕਰਨ ਲਈ ਉਹ ਇਨਸਾਨ ਤੁਰ ਪਿਆ। ਪਿਆਰ ਕਰੋ, ਪਿਆਰ ਕਰਨਾ ਬਿਲਕੁਲ ਵੀ ਗਲਤ ਨਹੀਂ ਆ, ਪਰ ਅੱਖਾਂ ਬੰਦ ਕਰਕੇ ਪਿਆਰ ਕਰਨਾ ਇਹ ਬਿਲਕੁਲ ਗਲਤ ਆ। ਅੱਖਾਂ ਬੰਦ ਕਰਕੇ ਕਿਸੇ ਤੇ ਭਰੋਸਾ ਕਰਨਾ ਇਹ ਬਿਲਕੁਲ ਗਲਤ ਆ। ਆਪਣਾ ਹੱਥ ਕਿਸੇ ਇਹੋ ਜਿਹੇ ਇਨਸਾਨ ਦੇ ਹੱਥ 'ਚ ਫੜਾ ਦੇਣਾ ਉਹ ਵੀ ਆਪਣੀਆਂ ਅੱਖਾਂ ਬੰਦ ਕਰਕੇ, ਜਿਹੜਾ ਤੁਹਾਨੂੰ ਲਿਜਾ ਕੇ ਖੂਹ ਦੇ ਵਿੱਚ ਵੀ ਸਿੱਟ ਸਕਦਾ ਗਾ। ਇਹ ਪਿਆਰ ਨਹੀਂ ਹੈਗਾ ਦੋਸਤੋ, ਇਹ ਬੇਵਕੂਫੀ ਆ। ਐਦਾਂ ਦੀ ਬੇਵਕੂਫੀ ਕਦੇ ਵੀ ਨਹੀਂ ਕਰਨੀ ਚਾਹੀਦੀ। ਜ਼ਿਆਦਾਤਰ ਇਹੋ ਜਿਹੇ ਮਾਮਲਿਆਂ ਦੇ ਵਿੱਚ ਇਹ ਦੇਖਿਆ ਜਾਂਦਾ ਗਾ ਵੀ ਜਾਂ ਤਾਂ ਮੁੰਡਾ ਚੰਗਾ ਹੁੰਦਾ ਗਾ, ਮੁੰਡਾ ਦਿਲੋਂ ਸੱਚਾ ਹੁੰਦਾ ਗਾ, ਜਾਂ ਫਿਰ ਕੁੜੀ ਚੰਗੀ ਹੁੰਦੀ ਆ, ਕੁੜੀ ਦਿਲੋਂ ਸੱਚੀ ਹੁੰਦੀ ਆ। ਯਾਨੀ ਕਿ ਇੱਕ ਚੰਗਾ ਹੁੰਦਾ, ਇੱਕ ਮਾੜਾ ਹੁੰਦਾ। ਜੇ ਸਹੀ ਨੂੰ ਸਹੀ ਟੱਕਰ ਜੇ ਫਿਰ ਤਾਂ ਰੌਲਾ ਹੀ ਖਤਮ ਆ। ਪਰ ਇੱਥੇ ਸਾਰਾ ਜੱਬ ਇੱਥੋਂ ਪੈਂਦਾ ਗਾ ਵੀ ਇੱਕ ਆਪਣੇ ਵੱਲੋਂ ਪੂਰਾ ਇਮਾਨਦਾਰ ਹੁੰਦਾ ਗਾ ਤੇ ਇੱਕ ਆਪਣੇ ਵੱਲੋਂ ਪੂਰਾ ਰੱਜ ਕੇ ਬੇਈਮਾਨ ਹੁੰਦਾ ਗਾ, ਧੋਖੇਬਾਜ਼ ਹੁੰਦਾ ਗਾ, ਥਾਂ ਥਾਂ ਮੂੰਹ ਮਾਰਨ ਵਾਲਾ ਹੁੰਦਾ ਗਾ। ਹੁਣ ਜਿਹੜਾ ਸੱਚਾ ਇਨਸਾਨ ਹੁੰਦਾ ਦੋਸਤੋ, ਉਹ ਆਪਣੇ ਨਾਲ ਵਾਲੇ ਸਾਥੀ ਦੀ ਵੱਧ ਤੋਂ ਵੱਧ ਕੀਮਤ ਲਾ ਦਿੰਦਾ ਗਾ ਵੀ ਇਹੀ ਮੇਰੇ ਲਈ ਸਭ ਕੁਝ ਹੈ, ਇਹੀ ਮੇਰੀ ਜ਼ਿੰਦਗੀ ਆ, ਮੈਂ ਇਹਦੇ ਬਿਨਾਂ ਜਿਉ ਨਹੀਂ ਸਕਦਾ ਜਾਂ ਫਿਰ ਜਿਉ ਨਹੀਂ ਸਕਦੀ। ਹੁਣ ਇਹ ਜਿੱਥੇ ਮੈਨੂੰ ਲੈ ਕੇ ਜਾਊਗਾ ਜਾਂ ਫਿਰ ਜਿੱਥੇ ਲੈ ਕੇ ਜਾਊਗੀ, ਉੱਥੇ ਮੈਂ ਇਹਦੇ ਨਾਲ ਤੁਰ ਜੂੰਗਾ। ਜਿਹੜਾ ਇਨਸਾਨ ਸਹੀ ਹੁੰਦਾ ਗਾ, ਉਹ ਤਾਂ ਆਪਣੇ ਸਾਥੀ ਦੇ ਪ੍ਰਤੀ ਪੂਰਾ ਇਮਾਨਦਾਰ ਰਹਿੰਦਾ ਗਾ। ਉਹ ਕਦੇ ਕਿਸੇ ਹੋਰ ਵੱਲ ਨਹੀਂ ਦੇਖਦਾ, ਥਾਂ ਥਾਂ ਮੂੰਹ ਨਹੀਂ ਮਾਰਦਾ, ਸਿਰਫ ਉਸੇ ਦਾ ਬਣ ਕੇ ਰਹਿੰਦਾ ਗਾ। ਉਹਦੇ ਬਾਰੇ ਕੋਈ ਚੰਗੀ ਮਾੜੀ ਗੱਲ ਨਹੀਂ ਸੁਣਦਾ ਗਾ। ਉਹਦੀਆਂ ਜਿਹੜੀਆਂ ਮਾੜੀਆਂ ਆਦਤਾਂ ਹੁੰਦੀਆਂ ਨੇ ਦੂਜੇ ਇਨਸਾਨ ਦੀਆਂ, ਉਹ ਵੀ ਉਸ ਨੂੰ ਚੰਗੀਆਂ ਲੱਗਣ ਲੱਗ ਜਾਂਦੀਆਂ ਨੇ। ਕਿਉਂ ਚੰਗੀਆਂ ਲੱਗਣ ਲੱਗ ਜਾਂਦੀਆਂ ਨੇ? ਕਿਉਂਕਿ ਦੂਜੇ ਇਨਸਾਨ ਦੁਆਰਾ ਉਹਦੀਆਂ ਅੱਖਾਂ ਉੱਤੇ ਇੱਕ ਝੂਠ ਦੀ ਪੱਟੀ ਬੰਨ੍ਹ ਦਿੱਤੀ ਜਾਂਦੀ ਆ, ਝੂਠੇ ਪਿਆਰ ਦੀ ਪੱਟੀ। ਤੇ ਚਲੋ ਉਹ ਵੀ ਕੋਈ ਗੱਲ ਨਹੀਂ, ਕਿਉਂਕਿ ਪਿਆਰ ਦੇ ਵਿੱਚ ਥੋੜ੍ਹਾ ਬਹੁਤ ਧੱਕਾ ਤਾਂ ਕਈ ਵਾਰੀ ਚੱਲ ਵੀ ਜਾਂਦਾ ਗਾ, ਕਿਉਂਕਿ ਪਿਆਰ ਦਾ ਤਾਂ ਮਤਲਬ ਹੀ ਇਹ ਹੁੰਦਾ ਗਾ ਵੀ ਆਪਣੀਆਂ ਖੁਸ਼ੀਆਂ ਕਿਸੇ ਹੋਰ ਉੱਤੋਂ ਕੁਰਬਾਨ ਕਰਨੀਆਂ, ਆਪ ਭਾਵੇਂ ਦੁਖੀ ਰਹਿ ਲਓ, ਪਰ ਜਿਹੜੇ ਇਨਸਾਨ ਨੂੰ ਆਪਾਂ ਪਿਆਰ ਕਰਦੇ ਹਾਂ ਉਹ ਹਮੇਸ਼ਾ ਆਪਾਂ ਨੂੰ ਖੁਸ਼ ਚਾਹੀਦਾ ਹੁੰਦਾ ਗਾ। ਆਪਾਂ ਨੂੰ ਜਿਹੜੀ ਖੁਸ਼ੀ ਮਿਲਦੀ ਆ ਉਹ ਉਦੋਂ ਹੀ ਮਿਲਦੀ ਆ ਜਦੋਂ ਆਪਣੇ ਨਾਲ ਦਾ ਸਾਥੀ ਖੁਸ਼ ਹੋਊਗਾ। ਪਰ ਆਪਾਂ ਨੂੰ ਦੁੱਖ ਕਿਹੜੇ ਵੇਲੇ ਆਉਣ ਲੱਗ ਜਾਂਦਾ ਗਾ, ਆਪਣਾ ਦਿਲ ਕਿਹੜੇ ਵੇਲੇ ਟੁੱਟਦਾ ਗਾ? ਦਿਲ ਆਪਣਾ ਉਦੋਂ ਟੁੱਟਦਾ ਗਾ ਜਦੋਂ ਆਪਾਂ ਨੂੰ ਉਸ ਬੰਦੇ ਦੀਆਂ, ਸਾਹਮਣੇ ਵਾਲੇ ਇਨਸਾਨ ਦੀਆਂ ਚਲਾਕੀਆਂ ਦਾ ਪਤਾ ਲੱਗ ਜੇ। ਜਦੋਂ ਆਪਾਂ ਨੂੰ ਇਹ ਪਤਾ ਲੱਗ ਜੇ ਵੀ ਆਪਾਂ ਕਦੇ ਕਿਸੇ ਵੱਲ ਦੇਖਿਆ ਨਹੀਂ ਸੀ, ਪਰ ਇਹਦੀ ਤਾਂ ਹੋਰ ਵੀ ਵੀਹ ਥਾਂ 'ਤੇ ਗੱਲਬਾਤ ਆ, ਇਹ ਤਾਂ ਹਰ ਰੋਜ਼ ਵੀਹ ਥਾਂ 'ਤੇ ਮੂੰਹ ਮਾਰਦਾ ਗਾ ਜਾਂ ਮਾਰਦੀ ਆ। ਉਸ ਵੇਲੇ ਦੋਸਤੋ ਆਪਣੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ ਵੀ ਮੈਂ ਜਿਹੜੇ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਇੰਨੇ ਸਾਲ ਦਿੱਤੇ, ਇਹਦਾ ਕਦੇ ਕਹਿਣਾ ਨਹੀਂ ਮੋੜਿਆ ਸੀ, ਇਹਦੀਆਂ ਆਦਤਾਂ ਮੈਂ ਅਪਣਾ ਲਈਆਂ ਸੀ, ਜੋ ਸ਼ੌਂਕ ਇਹਦੇ ਸੀ ਉਹ ਸ਼ੌਂਕ ਮੈਂ ਆਪਣੇ ਬਣਾ ਲਏ ਸੀ, ਇਹਨੂੰ ਮੈਂ ਕਦੇ ਕਿਸੇ ਚੀਜ਼ ਤੋਂ ਮਨ੍ਹਾ ਨਹੀਂ ਕੀਤਾ ਸੀ, ਇਹਨੂੰ ਹਰ ਪ੍ਰਕਾਰ ਦਾ ਮੈਂ ਸੁੱਖ ਦਿੱਤਾ ਸੀ। ਜੇ ਇਹਨੇ ਕਦੇ ਮੈਨੂੰ ਮਿਲਣ ਲਈ ਬੁਲਾਇਆ, ਮੁਲਾਕਾਤ ਲਈ ਬੁਲਾਇਆ, ਮੈਂ ਇਹਦੇ ਲਈ ਟਾਈਮ ਕੱਢਿਆ, ਆਪਣੇ ਮਾਂ ਪਿਓ ਦਾ ਵੀ ਮੈਂ ਧਿਆਨ ਨਹੀਂ ਓਨਾ ਰੱਖਿਆ ਜਿੰਨਾ ਇਸ ਦਾ ਰੱਖਿਆ, ਇਹਨੂੰ ਹਰ ਪ੍ਰਕਾਰ ਦਾ ਸੁੱਖ ਦਿੱਤਾ, ਸਰੀਰਕ ਸੁੱਖ ਦਿੱਤਾ, ਮਾਨਸਿਕ ਸੁੱਖ ਦਿੱਤਾ, ਪਰ ਅੱਜ ਮੈਨੂੰ ਫਲ ਕੀ ਮਿਲ ਰਿਹਾ ਗਾ? ਸਿਰਫ ਇੱਕ ਧੋਖਾ। ਕੀ ਮੈਂ ਸਿਰਫ ਇੱਕ ਧੋਖੇ ਦਾ ਹੱਕਦਾਰ ਸੀ? ਕੀ ਸਿਰਫ ਇੰਨੀ ਕੁ ਮੇਰੀ ਔਕਾਤ ਸੀ? ਮੈਂ ਕੀ ਵਿਗਾੜਿਆ ਸੀ ਇਸ ਇਨਸਾਨ ਦਾ? ਇਹ ਖੁਦ ਮੇਰੀ ਜ਼ਿੰਦਗੀ 'ਚ ਆਇਆ ਸੀ, ਇਹਨੇ ਖੁਦ ਮੇਰੇ ਨਾਲ ਗੱਲਬਾਤ ਕੀਤੀ ਸੀ, ਇਹਨੇ ਖੁਦ ਹੀ ਮੇਰੇ ਨਾਲ ਵੱਡੇ ਵੱਡੇ ਵਾਅਦੇ ਕੀਤੇ ਸੀ ਵੀ ਮੈਂ ਤੈਨੂੰ ਜ਼ਿੰਦਗੀ ਭਰ ਸੱਚਾ ਪਿਆਰ ਕਰੂੰਗਾ, ਇਹਨੇ ਖੁਦ ਹੀ ਮੈਨੂੰ ਵੱਡੇ ਵੱਡੇ ਖਾਬ ਦਿਖਾਏ ਸੀ। ਮੈਂ ਕੀ ਸੀ? ਮੈਂ ਤਾਂ ਆਪਣੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਖੁਸ਼ ਸੀ, ਮੈਂ ਤਾਂ ਇਹਨਾਂ ਕੰਮਾਂ ਤੋਂ ਕੋਸਾਂ ਦੂਰ ਸੀ। ਫਿਰ ਇਹ ਕਿਉਂ ਮੇਰੀ ਜ਼ਿੰਦਗੀ 'ਚ ਆਇਆ ਜੇ ਇਹਨੇ ਥਾਂ ਥਾਂ ਮੂੰਹ ਹੀ ਮਾਰਨੇ ਸੀ, ਜੇ ਇਹਨੇ ਮੈਨੂੰ ਧੋਖਾ ਹੀ ਦੇਣਾ ਸੀ? ਨਾ ਮੈਂ ਕਦੇ ਇਸ ਦਾ ਕੋਈ ਬੁਰਾ ਤੱਕਿਆ ਸੀ ਜੋ ਇਹਨੇ ਮੇਰੇ ਨਾਲ ਐਡਾ ਵੱਡਾ ਬੈਰ ਕੱਢਿਆ ਗਾ। ਇਹਨੇ ਇੰਨਾ ਟਾਈਮ ਮੇਰੇ ਨਾਲ ਟਾਈਮ ਪਾਸ ਕਿਉਂ ਕੀਤਾ? ਕਿਉਂ ਮੇਰੇ ਨਾਲ ਘੁੰਮਦਾ ਫਿਰਦਾ ਰਿਹਾ ਜਾਂ ਘੁੰਮਦੀ ਰਹੀ? ਕਿਉਂ ਇਹ ਇਨਸਾਨ ਮੇਰੇ ਦਿਲ ਨਾਲ ਖੇਡਿਆ? ਕੀ ਮੇਰਾ ਦਿਲ ਇੱਕ ਖਿਡੌਣਾ ਸੀਗਾ ਜੋ ਇਹਨੂੰ ਇੱਕ ਤਰ੍ਹਾਂ ਦੀ ਖੇਡ ਮਿਲ ਗਈ ਸੀ? ਕੀ ਇਹਨੂੰ ਮੇਰੇ ਜਜ਼ਬਾਤਾਂ ਦੀ ਕੋਈ ਕਦਰ ਨਹੀਂ ਸੀ? ਇਹਨੇ ਕਦੇ ਨਹੀਂ ਇਹ ਸੋਚਿਆ ਸੀ ਵੀ ਜਿੱਦੇ ਮੈਨੂੰ ਇਸ ਦੀ ਸੱਚਾਈ ਦਾ ਪਤਾ ਲੱਗੂਗਾ ਮੇਰੇ ਤੇ ਕੀ ਬੀਤੂਗੀ। ਇਹਨੂੰ ਜਰਾ ਵੀ ਖਿਆਲ ਨਹੀਂ ਆਇਆ ਮੈਨੂੰ ਧੋਖਾ ਦੇਣ ਵੇਲੇ ਵੀ ਉਹ ਇਨਸਾਨ ਮੇਰੇ ਬਾਰੇ ਕੀ ਸੋਚੂਗਾ ਜਿੱਦੇ ਮੇਰੀ ਸੱਚਾਈ ਉਹਦੇ ਸਾਹਮਣੇ ਆ ਗਈ। ਕੀ ਇਹ ਐਡਾ ਵੱਡਾ ਲਾਪਰਵਾਹ ਸੀ ਇਹ ਇਨਸਾਨ? ਕਿਉਂ ਇਹਨੇ ਮੇਰੀ ਆਤਮਾ ਅੰਦਰ ਤੱਕ ਤਬਾਹ ਕਰਕੇ ਰੱਖਤੀ? ਮੈਂ ਇਹਦਾ ਕੀ ਮਾੜਾ ਕੀਤਾ ਸੀ? ਜੇ ਇਹਨੇ ਮੇਰੇ ਤੋਂ ਪਿਆਰ ਮੰਗਿਆ ਤਾਂ ਮੈਂ ਰੱਜ ਕੇ ਪਿਆਰ ਦਿੱਤਾ, ਜੇ ਇਹਨੇ ਮੇਰੇ ਤੋਂ ਵਫਾਦਾਰੀ ਮੰਗੀ ਤਾਂ ਮੈਂ ਰੱਜ ਕੇ ਵਫਾਦਾਰੀ ਦਿੱਤੀ। ਫਿਰ ਮੇਰੇ ਪਿਆਰ ਦੇ ਵਿੱਚ ਕਮੀ ਕਿੱਥੇ ਰਹਿ ਗਈ ਸੀ ਜਿਹੜਾ ਇਹਨੂੰ ਹੋਰ ਪਾਸੇ ਜਾਣਾ ਪਿਆ? ਤੇ ਧੋਖਾ ਦੋਸਤੋ ਸਿਰਫ ਇਹ ਹੀ ਨਹੀਂ ਹੁੰਦਾ ਵੀ ਆਪਾਂ ਕਿਸੇ ਹੋਰ ਨਾਲ ਗੱਲਬਾਤ ਕਰ ਲਈ। ਧੋਖਾ ਉਸ ਨੂੰ ਵੀ ਕਹਿੰਦੇ ਆ, ਆਪਾਂ ਕਿਸੇ ਦੀ ਜ਼ਿੰਦਗੀ ਦੇ ਨਾਲ, ਕਿਸੇ ਦੇ ਅਹਿਸਾਸਾਂ ਨਾਲ ਖੇਡ ਕੇ, ਉਹਦੇ ਜਜ਼ਬਾਤਾਂ ਨਾਲ ਖੇਡ ਕੇ ਉਹਨੂੰ ਛੱਡ ਜਾਣਾ, ਇਸ ਨੂੰ ਵੀ ਧੋਖਾ ਕਹਿੰਦੇ ਆ। ਪਹਿਲਾਂ ਕਿਸੇ ਨੂੰ ਆਪਣੀ ਆਦਤ ਪਾ ਕੇ ਬਾਅਦ ਵਿੱਚ ਇੱਕੇਦਮ ਉਸ ਦੀ ਜ਼ਿੰਦਗੀ 'ਚੋਂ ਚਲੇ ਜਾਣਾ, ਇਹ ਵੀ ਧੋਖੇ ਦੇ ਬਰਾਬਰ ਹੀ ਹੁੰਦਾ ਗਾ। ਫੇਰ ਇੱਕ ਦਿਨ ਆਪਣੀਆਂ ਅੱਖਾਂ ਖੁੱਲ੍ਹਦੀਆਂ ਨੇ ਵੀ ਜਿੰਨੀ ਕੀਮਤ ਆਪਾਂ ਇਸ ਇਨਸਾਨ ਦੀ ਲਾ ਰੱਖੀ ਸੀ, ਓਨੀ ਕੀਮਤ ਦਾ ਤਾਂ ਇਹ ਹੱਕਦਾਰ ਹੀ ਨਹੀਂ ਸੀ। ਕਿਉਂਕਿ ਮੈਂ ਸੁਣਿਆ ਵੀ ਜਦੋਂ ਸਾਡੇ ਤੋਂ ਬਾਅਦ ਇਹਨੂੰ ਕਿਸੇ ਨੇ ਖਰੀਦਿਆ ਤਾਂ ਇਹਦੀ ਜਿਹੜੀ ਨਿਲਾਮੀ ਆ ਬਿਲਕੁਲ ਕੌੜੀਆਂ ਦੇ ਵਿੱਚ ਹੋਈ ਆ। ਇਹਨੂੰ ਕਿਸੇ ਨੇ ਕੌੜੀਆਂ ਦੇ ਭਾਅ ਵੀ ਨਹੀਂ ਖਰੀਦਿਆ ਜਿਹੜਾ ਅਸੀਂ ਇਹਨੂੰ ਕਰੋੜਾਂ ਦਾ ਸਮਝੀ ਬੈਠੇ ਸੀ। ਇਹਦਾ ਮਤਲਬ ਅਸੀਂ ਇਹਨੂੰ ਹੀਰਾ ਸਮਝੀ ਬੈਠੇ ਸੀ, ਪਰ ਇਹ ਤਾਂ ਕੰਚ ਨਿਕਲਿਆ, ਇਹ ਤਾਂ ਲੋਹਾ ਨਿਕਲਿਆ। ਪਰ ਦੋਸਤੋ ਫਿਰ ਬਾਅਦ ਵਿੱਚ ਪਛਤਾਉਣ ਨਾਲ ਕੋਈ ਹੱਲ ਨਹੀਂ ਨਿਕਲਦਾ ਗਾ। ਫਿਰ ਤਾਂ ਆਪਾਂ ਨੂੰ ਆਪਣੇ ਆਪ 'ਤੇ ਹੀ ਸ਼ਰਮ ਆਉਂਦੀ ਆ, ਆਪਾਂ ਆਪਣੀਆਂ ਨਜ਼ਰਾਂ ਦੇ ਵਿੱਚ ਹੀ ਫਿਰ ਤਾਂ ਗਿਰ ਜਾਂਦੇ ਹਾਂ ਵੀ ਕੀ ਮੇਰੀ ਸੋਚ ਐਡੀ ਮਾੜੀ ਸੀ, ਕੀ ਮੇਰੀ ਪਸੰਦ ਐਡੀ ਮਾੜੀ ਸੀ ਜਿਹੜਾ ਮੈਂ ਇਹਦਾ ਸੱਚ ਨਹੀਂ ਦੇਖ ਸਕਿਆ, ਮੈਂ ਇਹਨੂੰ ਪਹਿਚਾਣ ਨਹੀਂ ਸਕਿਆ। ਇਹ ਆਪਣੇ ਇੰਨੇ ਰੰਗ ਬਦਲਦਾ ਸੀ ਗਿਰਗਟ ਦੀ ਤਰ੍ਹਾਂ, ਮੈਂ ਇਹਨੂੰ ਕਿਉਂ ਨਹੀਂ ਪਹਿਚਾਣ ਸਕਿਆ। ਫਿਰ ਦੋਸਤੋ ਆਪਣੇ ਆਪ ਤੋਂ ਨਫ਼ਰਤ ਹੋ ਜਾਂਦੀ ਆ, ਫਿਰ ਪਿਆਰ ਸ਼ਬਦ ਤੋਂ ਹੀ ਨਫ਼ਰਤ ਹੋ ਜਾਂਦੀ ਆ। ਫਿਰ ਜੇ ਕੋਈ ਆਪਣੇ ਕੋਲੇ ਆ ਕੇ ਪਿਆਰ ਦੀਆਂ ਗੱਲਾਂ ਕਰੂਗਾ ਤਾਂ ਆਪਾਂ ਨੂੰ ਉਹਨਾਂ ਦੀਆਂ ਗੱਲਾਂ 'ਤੇ ਵੀ ਗੁੱਸਾ ਆਉਣ ਲੱਗ ਜਾਂਦਾ ਗਾ, ਕਿਉਂਕਿ ਆਪਾਂ ਪਿਆਰ ਦਾ ਅਸਲੀ ਰੂਪ ਦੇਖੀ ਬੈਠੇ ਹੁੰਦੇ ਹਾਂ ਵੀ ਇਸ ਗੱਲ ਵਿੱਚ ਕੋਈ ਦਮਖਮ ਨਹੀਂ, ਕੁਛ ਨਹੀਂ ਰੱਖਿਆ ਇਹਨਾਂ ਚੀਜ਼ਾਂ 'ਚ। ਤੇ ਪਿਆਰ ਦੀ ਇੱਕ ਹੋਰ ਬੜੀ ਗੰਦੀ ਖਾਸੀਅਤ ਹੁੰਦੀ ਆ, ਪਿਆਰ ਦੇ ਵਿੱਚ ਜਦੋਂ ਆਪਾਂ ਪੈ ਜਾਂਦੇ ਹਾਂ ਫਿਰ ਸਾਹਮਣੇ ਵਾਲਾ ਬੰਦਾ ਜੋ ਆਪਾਂ ਨੂੰ ਦਿਖਾਉਣਾ ਚਾਹੁੰਦਾ ਗਾ ਆਪਾਂ ਸਿਰਫ ਉਹੀ ਦੇਖਦੇ ਹਾਂ, ਨਾ ਕਿ ਆਪਾਂ ਉਹ ਦੇਖਦੇ ਹਾਂ ਜੋ ਕਿ ਆਪਾਂ ਦੇਖਣਾ ਚਾਹੁੰਦੇ ਹੁੰਦੇ ਹਾਂ। ਕਿਉਂਕਿ ਉਹ ਆਪਣੇ ਝੂਠ ਦੀ ਪੱਟੀ, ਆਪਣੇ ਝੂਠੇ ਪਿਆਰ ਦੀ ਪੱਟੀ ਆਪਣੀਆਂ ਅੱਖਾਂ 'ਤੇ ਬੰਨ੍ਹ ਦਿੰਦਾ ਗਾ ਅਤੇ ਆਪਾਂ ਬਿਲਕੁਲ ਅੰਨੇ, ਬੋਲੇ ਅਤੇ ਗੂੰਗੇ ਹੋ ਜਾਂਦੇ ਹਾਂ।
ਹਾਲਾਂਕਿ ਆਪਾਂ ਨੂੰ ਆਪਣੇ ਨਾਲ ਦੇ ਯਾਰ ਦੋਸਤ ਵੀ ਬਹੁਤ ਸਮਝਾਉਂਦੇ ਹੁੰਦੇ ਆ ਵੀ ਤੂੰ ਜਿਹਦਾ ਸਾਥ ਕਰ ਰੱਖਿਆ ਗਾ ਉਹ ਤੇਰੇ ਲਈ ਸਹੀ ਨਹੀਂ ਆ, ਪਰ ਆਪਾਂ ਨੂੰ ਉਸ ਵੇਲੇ ਉਹ ਵੀ ਜ਼ਹਿਰ ਵਰਗੇ ਲੱਗਣ ਲੱਗ ਜਾਂਦੇ ਆ ਵੀ ਸ਼ਾਇਦ ਤੁਸੀਂ ਮੇਰੇ 'ਤੇ ਮੱਚਦੇ ਹੋ, ਸ਼ਾਇਦ ਤੁਹਾਡੇ ਕੋਲੋਂ ਮੇਰਾ ਪਿਆਰ ਜਰਿਆ ਨਹੀਂ ਜਾਂਦਾ, ਸ਼ਾਇਦ ਤੁਹਾਡੇ ਕੋਲੇ ਇਹੋ ਜਿਹਾ ਪਿਆਰ ਹੈ ਨਹੀਂ ਗਾ, ਇਸ ਕਰਕੇ ਤੁਸੀਂ ਮੈਨੂੰ ਇਸ ਇਨਸਾਨ ਕੋਲੋਂ ਦੂਰ ਕਰਨਾ ਚਾਹੁੰਦੇ ਹੋ। ਪਰ ਜਦੋਂ ਕਿ ਉਹ ਲੋਕ ਆਪਣੀ ਥਾਂ 'ਤੇ ਬਿਲਕੁਲ ਸਹੀ ਹੁੰਦੇ ਆ, ਕਿਉਂਕਿ ਉਹ ਆਪਣਾ ਮਾੜਾ ਹੁੰਦਾ ਨਹੀਂ ਦੇਖ ਸਕਦੇ, ਇਸ ਕਰਕੇ ਆਪਾਂ ਨੂੰ ਵਾਰ-ਵਾਰ ਉਹ ਸਮਝਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਜਦੋਂ ਤੱਕ ਆਪਾਂ ਨੂੰ ਉਹਨਾਂ ਦੀਆਂ ਗੱਲਾਂ ਸਮਝ ਆਉਂਦੀਆਂ ਨੇ, ਉਦੋਂ ਤੱਕ ਬਹੁਤ ਜ਼ਿਆਦਾ ਦੇਰ ਹੋ ਚੁੱਕੀ ਹੁੰਦੀ ਆ। ਅਤੇ ਇਹੋ ਜਿਹੇ ਜਿਹੜੇ ਟਾਈਮ ਪਾਸ ਕਰਨ ਵਾਲੇ ਲੋਕ ਹੁੰਦੇ ਨੇ, ਉਹਨਾਂ ਦੀ ਇੱਕ ਹੋਰ ਖਾਸੀਅਤ ਹੁੰਦੀ ਆ, ਉਹ ਕਦੇ ਵੀ ਤੁਹਾਨੂੰ ਕਿਸੇ ਗੱਲ 'ਤੇ ਰੋਕ ਟੋਕ ਨਹੀਂ ਕਰਨਗੇ। ਮੁੰਡਾ ਕੁੜੀ ਨੂੰ ਨਹੀਂ ਕਰੂਗਾ, ਕੁੜੀ ਮੁੰਡੇ ਨੂੰ ਨਹੀਂ ਕਰੂਗੀ। ਜੇ ਦੋਨੇ ਆਪਸ ਵਿੱਚ ਟਾਈਮ ਪਾਸ ਕਰਦੇ ਹੋਣਗੇ ਜਾਂ ਫਿਰ ਜੇ ਇੱਕ ਟਾਈਮ ਪਾਸ ਕਰਦਾ ਹੋਊ ਆਪਣੇ ਵੱਲੋਂ, ਉਹ ਕਦੇ ਵੀ ਕੋਈ ਮੁੰਡਾ ਕਿਸੇ ਕੁੜੀ ਨੂੰ ਇਹ ਨਹੀਂ ਕਹੂਗਾ ਵੀ ਤੂੰ ਟਾਈਮ ਨਾਲ ਘਰੇ ਆਇਆ ਕਰ, ਰਾਤ ਨੂੰ ਘਰੇ ਨਾ ਆਇਆ ਕਰ, ਆਪਣੇ ਯਾਰ ਦੋਸਤ ਜ਼ਿਆਦਾ ਨਾ ਬਣਾਇਆ ਕਰ, ਜੋ ਕਿ ਮੁੰਡੇ ਹੁੰਦੇ ਆ, ਤੂੰ ਇੱਧਰ ਨਾ ਘੁੰਮਿਆ ਫਿਰਿਆ ਕਰ, ਤੂੰ ਆਹ ਚੀਜ਼ ਨਾ ਪਾਇਆ ਕਰ, ਤੂੰ ਸਿਰਫ ਸੂਟ ਪਾਇਆ ਕਰ, ਤੂੰ ਇਸ ਤਰ੍ਹਾਂ ਨਾ ਕਰਿਆ ਕਰ, ਉਸ ਤਰ੍ਹਾਂ ਨਾ ਕਰਿਆ ਕਰ। ਉਹ ਕਿਉਂ ਨਹੀਂ ਕਰਦੇ? ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਗਾ ਵੀ ਆਪਾਂ ਕਿਹੜਾ ਅੱਗੇ ਚੱਲ ਕੇ ਇਸ ਇਨਸਾਨ ਨਾਲ ਵਿਆਹ ਕਰਵਾਉਣਾ ਗਾ, ਆਪਾਂ ਸਿਰਫ ਟਾਈਮ ਪਾਸ ਕਰਦੇ ਹਾਂ। ਜਦੋਂ ਆਪਾਂ ਇਸ ਨੂੰ ਮਿਲਣ ਬੁਲਾਉਂਦੇ ਹਾਂ, ਉਦੋਂ ਸਾਹਮਣੇ ਵਾਲਾ ਇਨਸਾਨ ਆਪਾਂ ਨੂੰ ਮਿਲਣ ਆ ਜਾਂਦਾ ਗਾ, ਆਪਾਂ ਆਪਣੇ ਸਰੀਰ ਦੀ ਭੁੱਖ ਪੂਰੀ ਕਰ ਲੈਂਦੇ ਹਾਂ, ਆਪਾਂ ਕੀ ਲੈਣਾ ਗਾ ਇਸ ਨੂੰ ਸੁਧਾਰ ਕੇ। ਅਤੇ ਜਾਂ ਫਿਰ ਉਹ ਸਿਰਫ ਆਪਣੇ ਮਤਲਬ ਵੇਲੇ ਆਪਾਂ ਨੂੰ ਫੋਨ ਕਰਦੇ ਆ, ਜਦੋਂ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਆ, ਜਦੋਂ ਉਹਨਾਂ ਨੂੰ ਕੋਈ ਮਤਲਬ ਹੁੰਦਾ ਗਾ। ਨਹੀਂ ਤਾਂ ਭਾਵੇਂ ਆਪਾਂ ਉਹਨਾਂ ਨੂੰ ਸਾਰਾ ਦਿਨ ਮੈਸੇਜ ਕਰੀ ਜਾਈਏ, ਪਰ ਉਹ ਅੱਗੋਂ ਕੋਈ ਜਵਾਬ ਨਹੀਂ ਦਿੰਦੇਗੇ। ਜੇ ਜਵਾਬ ਦੇਣਗੇ ਵੀ ਤਾਂ ਥੋੜ੍ਹੀ ਬਹੁਤੀ ਗੱਲ ਦਾ ਦਿੰਦੇ ਆ, ਹੂੰ, ਓਕੇ, ਠੀਕ ਹੈ, ਵਧੀਆ, ਹਾਂਜੀ, ਇੰਨਾ ਕਹਿ ਕੇ ਸਾਰ ਦਿੰਦੇ ਆ। ਜਦੋਂ ਕਿ ਆਪਾਂ ਉਹਨਾਂ ਨੂੰ ਕਿੰਨਾ ਲੰਮਾ ਚੌੜਾ ਮੈਸੇਜ ਲਿਖ ਰੱਖਿਆ ਹੁੰਦਾ ਗਾ ਵੀ ਤੂੰ ਮੇਰੇ ਨਾਲ ਗੱਲ ਕਿਉਂ ਨਹੀਂ ਕਰ ਰਿਹਾ ਗਾ ਜਾਂ ਕਰ ਰਹੀ ਗੀ, ਤੂੰ ਕਿੱਥੇ ਬਿਜੀ ਆ, ਪਰ ਉਹਨਾਂ ਦਾ ਜਵਾਬ ਅੱਗੋਂ ਕਈ ਘੰਟਿਆਂ ਬਾਅਦ ਆਉਂਦਾ ਗਾ ਜਾਂ ਫਿਰ ਕਈ ਦਿਨਾਂ ਬਾਅਦ ਆਉਂਦਾ ਗਾ, ਅਤੇ ਉਹ ਵੀ ਬਿਲਕੁਲ ਥੋੜ੍ਹਾ ਜਿਹਾ ਜਵਾਬ ਆਉਂਦਾ ਗਾ। ਉੱਥੋਂ ਵੀ ਆਪਾਂ ਨੂੰ ਉਹਨਾਂ ਦੇ ਇਸ਼ਾਰੇ ਸਮਝ ਲੈਣੇ ਚਾਹੀਦੇ ਆ ਵੀ ਇਹ ਇਨਸਾਨ ਆਪਣੇ ਪ੍ਰਤੀ ਗੰਭੀਰ ਨਹੀਂ ਆ, ਇਹ ਸਿਰਫ ਆਪਣੇ ਨਾਲ ਖੇਡ ਰਿਹਾ ਗਾ। ਘੱਟ ਅੱਜ ਕੱਲ੍ਹ ਦੀ ਦੁਨੀਆ ਵਿੱਚ ਕੋਈ ਵੀ ਨਹੀਂ, ਨਾ ਮੁੰਡੇ ਘੱਟ ਆ ਨਾ ਕੁੜੀਆਂ ਘੱਟ ਆ। ਅੱਗੇ ਕੁੜੀਆਂ ਇੱਦਾਂ ਕਰਦੀਆਂ ਹੁੰਦੀਆਂ ਸੀ ਵੀ ਕੁੜੀਆਂ ਦਿਲੋਂ ਪਿਆਰ ਕਰਦੀਆਂ ਹੁੰਦੀਆਂ ਸੀ, ਮੁੰਡੇ ਉਹਨਾਂ ਨੂੰ ਧੋਖਾ ਦੇ ਕੇ ਛੱਡ ਜਾਂਦੇ ਹੁੰਦੇ ਸੀ, ਉਹਨਾਂ ਦੀ ਸਰੀਰ ਦੀ ਵਰਤੋਂ ਕਰ ਲੈਂਦੇ ਸੀ, ਫਿਰ ਉਹਨਾਂ ਦਾ ਖਹਿੜਾ ਛੱਡ ਜਾਂਦੇ ਸੀ ਜਦੋਂ ਉਹਨਾਂ ਦਾ ਉਹਨਾਂ ਕੁੜੀਆਂ ਤੋਂ ਮਨ ਭਰ ਜਾਂਦਾ ਸੀ। ਪਰ ਅੱਜ ਦੇ ਜ਼ਮਾਨੇ 'ਚ ਤਾਂ ਗੱਲ ਬਿਲਕੁਲ ਉਲਟ ਹੋਈ ਪਈ ਆ। ਹੁਣ ਕੁੜੀਆਂ ਵੀ ਇਹੀ ਸੋਚਦੀਆਂ ਨੇ ਵੀ ਵਿਆਹ ਤੋਂ ਪਹਿਲਾਂ ਜਿੰਨੇ ਨਜ਼ਾਰੇ ਲਈਦੇ ਆ ਲੈ ਲਓ ਕਿਸੇ ਮੁੰਡੇ ਨਾਲ, ਭਾਵੇਂ ਕਿੰਨੇ ਮਰਜ਼ੀ ਆਸ਼ਕ ਬਦਲੋ, ਕਿੰਨੇ ਮਰਜ਼ੀ ਮੁੰਡਿਆਂ ਤੋਂ ਬਦਲ ਬਦਲ ਕੇ ਪੈਸੇ ਖਾ ਲਓ, ਆਪਣੇ ਸ਼ੌਂਕ ਪੂਰੇ ਕਰ ਲਓ ਉਹਨਾਂ ਦੇ ਸਿਰਾਂ ਤੋਂ, ਕਿਉਂਕਿ ਜਦੋਂ ਵਿਆਹ ਹੋ ਗਿਆ ਉਸ ਤੋਂ ਬਾਅਦ ਤਾਂ ਕਿਸੇ ਇੱਕ ਬੰਦੇ ਨਾਲ ਹੀ ਰਹਿਣਾ ਪਊਗਾ। ਇਸ ਕਰਕੇ ਕੁੜੀਆਂ ਦਾ ਤਾਂ ਅੱਜ ਕੱਲ੍ਹ ਬਿਲਕੁਲ ਆਵਾ ਹੀ ਉੱਤਿਆ ਪਿਆ ਗਾ। ਕੁੜੀਆਂ ਮੁੰਡਿਆਂ ਨਾਲੋਂ ਵੀ ਅੱਗੇ ਟੱਪ ਗਈਆਂ ਧੋਖਾ ਦੇਣ ਦੇ ਮਾਮਲੇ ਦੇ ਵਿੱਚ। ਕਈ ਕੁੜੀਆਂ ਤਾਂ ਇਹੋ ਜਿਹੀਆਂ ਨੇ ਜਿਹੜੀਆਂ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ, ਥੋੜ੍ਹੇ ਥੋੜ੍ਹੇ ਮਹੀਨੇ ਬਾਅਦ ਆਪਣੇ ਆਸ਼ਿਕ ਬਦਲਦੀਆਂ ਨੇ ਅਤੇ ਉਹਨਾਂ ਨਾਲ ਵੱਖੋ ਵੱਖ ਸਰੀਰਕ ਸੰਬੰਧ ਬਣਾਉਂਦੀਆਂ ਨੇ, ਅਤੇ ਉਹਨਾਂ ਨੂੰ ਇਸ ਗੱਲ ਵਿੱਚ ਕੋਈ ਸ਼ਰਮ ਨਹੀਂ, ਕੋਈ ਝਿਜਕ ਨਹੀਂ ਵੀ ਅਸੀਂ ਇਹ ਸਭ ਕੀ ਕਰ ਰਹੀਆਂ ਹਾਂ, ਉਹ ਇਸ ਗੱਲ ਨੂੰ ਕਹਿ ਕੇ ਸਾਰ ਦਿੰਦੀਆਂ ਨੇ ਵੀ ਮਾਡਰਨ ਦੁਨੀਆ ਗੀ, ਨਵਾਂ ਜ਼ਮਾਨਾ ਗਾ, ਜਿਵੇਂ ਬਾਹਰਲੇ ਦੇਸ਼ਾਂ ਦੇ ਲੋਕਾਂ ਦੀ ਸੋਚ ਆ, ਉਹੇ ਜਿਹੀ ਸੋਚ ਆਪਾਂ ਨੂੰ ਵੀ ਅਪਣਾਉਣੀ ਚਾਹੀਦੀ ਆ। ਇਹ ਸਭ ਕੁਝ ਕਰਨ ਨਾਲ ਕੁਝ ਵੀ ਫਰਕ ਨਹੀਂ ਪੈਂਦਾ ਗਾ। ਜਦੋਂ ਵਿਆਹ ਹੋ ਗਿਆ ਆਪੇ ਸਭ ਕੁਝ ਠੀਕ ਹੋ ਜਾਊਗਾ। ਅਸੀਂ ਆਪਣੇ ਘਰ ਵਾਲੇ ਨੂੰ ਕਹਿ ਦਾਂਗੀਆਂ ਵੀ ਠੀਕ ਆ, ਮੈਨੂੰ ਕੋਈ ਪਸੰਦ ਆ ਗਿਆ ਸੀਗਾ, ਉਹਦੇ ਨਾਲ ਮੈਂ ਲੰਮਾ ਟਾਈਮ ਰਿਸ਼ਤੇ ਵਿੱਚ ਰਹੀ ਤਾਂ ਸਾਡੇ ਵਿੱਚ ਸੰਬੰਧ ਵੀ ਬਣੇ ਸੀ, ਇਸ ਕਰਕੇ ਹੁਣ ਇਸ ਚੀਜ਼ ਦਾ ਕੋਈ ਹੱਲ ਨਹੀਂ ਆ, ਪਰ ਅੱਜ ਤੋਂ ਮੈਂ ਤੇਰੇ ਪ੍ਰਤੀ ਪੂਰੀ ਵਫਾਦਾਰ ਰਹੂੰਗੀ, ਇਸ ਕਰਕੇ ਤੂੰ ਮੈਨੂੰ ਅਪਣਾ ਲਾ। ਕੁੜੀਆਂ ਇਹ ਸੋਚ ਕੇ ਬਸ ਨਵੀਆਂ ਨਵੀਆਂ ਖੇਡਾਂ ਖੇਡਦੀਆਂ ਰਹਿੰਦੀਆਂ ਨੇ ਵੀ ਵਿਆਹ ਤੋਂ ਬਾਅਦ ਤਾਂ ਸਭ ਕੁਝ ਸੈੱਟ ਹੋ ਹੀ ਜਾਣਾ ਗਾ। ਪਰ ਮੁੰਡੇ ਵੀ ਕੋਈ ਦੁੱਧ ਧੋਤੇ ਨਹੀਂ ਹੁੰਦੇਗੇ, ਮੁੰਡੇ ਵੀ ਬਹੁਤ ਜ਼ਿਆਦਾ ਕੁੱਤੇ ਦੇ ਵੱਢੇ ਹੁੰਦੇ ਆ। ਮੁੰਡੇ ਵੀ ਬਹੁਤ ਕੁੜੀਆਂ ਨੂੰ ਵਰਤ ਵਰਤ ਕੇ ਛੱਡਦੇ ਆ, ਬਲੈਕਮੇਲ ਕਰਦੇ ਆ, ਉਹਨਾਂ ਦੀਆਂ ਵੀਡੀਓ ਬਣਾ ਲੈਂਦੇ ਆ ਅਤੇ ਫਿਰ ਉਹਨਾਂ ਨੂੰ ਵਾਰੀ-ਵਾਰੀ ਮਿਲਣ 'ਤੇ ਮਜਬੂਰ ਕਰ ਲੈਂਦੇ ਆ। ਭਾਵੇਂ ਉਹ ਕੁੜੀਆਂ ਅੱਗੇ ਚੱਲ ਕੇ ਵਿਆਹੀਆਂ ਜਾਣ, ਫਿਰ ਵੀ ਉਹਨਾਂ ਨੂੰ ਬਲੈਕਮੇਲ ਕਰਦੇ ਰਹਿੰਦੇ ਆ ਵੀ ਆਹ ਦੇਖ ਮੇਰੇ ਕੋਲੇ ਤੇਰੀ ਵੀਡੀਓ ਆ, ਜੇ ਤੂੰ ਇਸ ਦਿਨ, ਇਸ ਮਹੀਨੇ, ਇਸ ਤਰੀਕ ਨੂੰ ਮੈਨੂੰ ਨਾ ਮਿਲਣ ਆਈ ਤਾਂ ਇਹ ਵੀਡੀਓ ਮੈਂ ਤੇਰੇ ਪਰਿਵਾਰ 'ਚ ਦਿਖਾ ਦੂੰਗਾ, ਤੇਰੇ ਘਰ ਵਾਲੇ ਨੂੰ ਦਿਖਾ ਦੂੰਗਾ, ਫਿਰ ਤੇਰਾ ਤਲਾਕ ਹੋ ਜਾਊਗਾ, ਤੇਰਾ ਰਿਸ਼ਤਾ ਟੁੱਟ ਜਾਊਗਾ, ਤੇਰੀ ਹੱਸਦੀ ਵਸਦੀ ਜ਼ਿੰਦਗੀ ਬਰਬਾਦ ਹੋ ਜੂਗੀ। ਫਿਰ ਕੁੜੀਆਂ ਨੂੰ ਵੀ ਮਜਬੂਰੀ ਵਿੱਚ ਆ ਕੇ ਉਹਨਾਂ ਨੂੰ ਮਿਲਣਾ ਪੈਂਦਾ ਗਾ। ਯਾਨੀ ਕਿ ਦੋਸਤੋ, ਦੋ ਅਣਜਾਣ ਬੰਦੇ ਹੁੰਦੇ ਆ ਇੱਕ ਦੂਜੇ ਲਈ, ਪਹਿਲਾਂ ਉਹ ਮਿਲਦੇ ਆ, ਕਿਸੇ ਬੱਸ ਅੱਡੇ 'ਚ ਮਿਲਦੇ ਆ, ਕਿਸੇ ਗਲੀ ਮੁਹੱਲੇ 'ਚ ਮਿਲਦੇ ਆ, ਕਿਸੇ ਸਕੂਲ 'ਚ ਮਿਲਦੇ ਆ, ਕਿਸੇ ਕਾਲਜ 'ਚ ਮਿਲਦੇ ਆ। ਦੋ ਤੋਂ ਨਜ਼ਰਾਂ ਚਾਰ ਹੁੰਦੀਆਂ ਨੇ, ਮੁਲਾਕਾਤਾਂ ਹੁੰਦੀਆਂ ਨੇ, ਪਿਆਰ ਪੈਂਦਾ ਗਾ। ਬਾਅਦ ਵਿੱਚ ਇਹ ਪਿਆਰ ਐਡਾ ਨਫ਼ਰਤ ਦੇ ਵਿੱਚ ਬਦਲ ਜਾਂਦਾ ਗਾ ਵੀ ਦੋਨੇ ਜਣੇ ਇੱਕ ਦੂਜੇ ਦੀ ਜ਼ਿੰਦਗੀ ਬਰਬਾਦ ਕਰਨ 'ਤੇ ਤੁਲ ਜਾਂਦੇ ਆ। ਜੇ ਆਪਾਂ ਪਹਿਲਾਂ ਹੀ ਆਪਾਂ ਕਿਸੇ ਵੱਲ ਨਾ ਦੇਖੀਏ, ਜਦੋਂ ਆਪਣੇ ਮਾਂ ਪਿਓ ਨੇ ਆਪਣਾ ਵਿਆਹ ਕਰਤਾ, ਜੇ ਆਪਾਂ ਉਸ ਵੇਲੇ ਤੱਕ ਉਡੀਕ ਕਰ ਲਈਏ ਆਪਣੇ ਜੀਵਨ ਸਾਥੀ ਦੀ, ਤਾਂ ਆਪਾਂ ਇੰਨੀਆਂ ਮੁਸੀਬਤਾਂ ਦੇ ਵਿੱਚ ਕਦੇ ਵੀ ਨਾ ਫਸੀਏ। ਕਿਉਂ ਆਪਾਂ ਆਪਣੀ ਜ਼ਿੰਦਗੀ ਨੂੰ ਦੁੱਖਾਂ ਦੇ ਵਿੱਚ ਪਾਈਏ? ਕਿਉਂ ਕੋਈ ਆਪਾਂ ਨੂੰ ਬਲੈਕਮੇਲ ਕਰੇ? ਕਿਉਂ ਆਪਾਂ ਰਾਤਾਂ ਨੂੰ ਉੱਠ ਉੱਠ ਕੇ ਰੋਈਏ? ਕਿਉਂ ਆਪਾਂ ਰਾਤਾਂ ਨੂੰ ਉੱਠ ਉੱਠ ਕੇ ਤਾਰੇ ਗਿਣੀਏ? ਕਿਉਂ ਆਪਾਂ ਕਿਸੇ ਦੀ ਬਦਨਾਮੀ ਕਰੀਏ ਵੀ ਫਲਾਨਾ ਮੈਨੂੰ ਧੋਖਾ ਦੇ ਕੇ ਛੱਡ ਗਿਆ ਜਾਂ ਫਲਾਨੀ ਮੈਨੂੰ ਧੋਖਾ ਦੇ ਕੇ ਛੱਡ ਗਈ? ਕਿਉਂ ਆਪਾਂ ਇਹਨਾਂ ਚੱਕਰਾਂ ਤੋਂ ਦੂਰ ਨਹੀਂ ਰਹਿ ਸਕਦੇ? ਜਦੋਂ ਆਪਾਂ ਨੂੰ ਚੰਗੀ ਤਰ੍ਹਾਂ ਇਸ ਗੱਲ ਦਾ ਪਤਾ ਗਾ ਵੀ ਮੁੰਡਾ ਵਰਤ ਕੇ ਛੱਡ ਜਾਂਦਾ ਗਾ, ਕੁੜੀ ਨੂੰ ਵੀ ਪਤਾ ਵੀ ਮੁੰਡਾ ਮੇਰੇ ਨਾਲ ਇੱਦਾਂ ਕਰਕੇ ਮੈਨੂੰ ਛੱਡ ਜੂਗਾ, ਮੁੰਡੇ ਨੂੰ ਵੀ ਪਤਾ ਵੀ ਕੁੜੀ ਮੈਨੂੰ ਵਰਤ ਕੇ ਛੱਡ ਜੂਗੀ, ਫਿਰ ਕਿਉਂ ਇੱਕ ਦੂਜੇ ਦੇ ਸੰਪਰਕ ਵਿੱਚ ਆਉਂਦੇ ਆ? ਕੀ ਆਪਣੇ ਮਾਂ ਪਿਓ ਦਾ ਜਿਹੜਾ ਪਿਆਰ ਆ ਉਹ ਆਪਣੇ ਲਈ ਕਾਫੀ ਨਹੀਂ ਹੈਗਾ ਗਾ? ਜਿਹੜਾ ਆਪਣੇ ਭੈਣ ਭਰਾਵਾਂ ਦਾ ਆਪਣੇ ਲਈ ਪਿਆਰ ਆ, ਕੀ ਉਹ ਆਪਣੇ ਲਈ ਕਾਫੀ ਨਹੀਂ ਹੈਗਾ ਗਾ? ਕਿਉਂ ਆਪਣੇ ਅੰਦਰ ਐਡੀ ਅੱਗ ਮੱਚੀ ਹੁੰਦੀ ਆ ਵੀ ਆਪਾਂ ਇੱਕ ਦੂਜੇ ਦੇ ਸੰਪਰਕ ਵਿੱਚ ਆਉਂਦੇ ਹੀ ਆਉਂਦੇ ਆ, ਜਦੋਂ ਕਿ ਆਪਾਂ ਕਾਲਜ ਪੜ੍ਹਨ ਗਏ ਹੁੰਦੇ ਆ, ਸਕੂਲ ਸਿਰਫ ਆਪਾਂ ਪੜ੍ਹਨ ਜਾਂਦੇ ਹਾਂ, ਨਾ ਕਿ ਉੱਥੇ ਆਸ਼ਕੀ ਕਰਨ ਜਾਂਦੇ ਹਾਂ, ਨਾ ਕਿ ਉੱਥੇ ਪਿਆਰ ਕਰਨ ਜਾਂਦੇ ਹਾਂ। ਪਰ ਅੱਜ ਕੱਲ੍ਹ ਤਾਂ ਕਾਲਜਾਂ ਦਾ ਅਤੇ ਸਕੂਲਾਂ ਦਾ ਮਤਲਬ ਹੀ ਇਹੀ ਰਹਿ ਗਿਆ ਵੀ ਉੱਥੇ ਜਾ ਕੇ ਗੱਲਬਾਤ ਕਰੋ, ਜਿਹੜੀ ਕੁੜੀ ਤੁਹਾਨੂੰ ਪਸੰਦ ਆ ਉਸੇ ਨਾਲ ਹੀ ਜਾ ਕੇ ਗੱਲਬਾਤ ਕਰ ਲਓ। ਜੇ ਕਿਸੇ ਕੁੜੀ ਨੂੰ ਕੋਈ ਮੁੰਡਾ ਪਸੰਦ ਆ ਤਾਂ ਉੱਥੇ ਜਾ ਕੇ ਉਹਦੇ ਨਾਲ ਗੱਲਬਾਤ ਕਰ ਲਓ। ਇਹ ਇੱਕ ਆਸ਼ਕੀ ਦੇ ਅੱਡੇ ਬਣ ਚੁੱਕੇ ਨੇ ਅੱਜ ਕੱਲ੍ਹ ਦੇ ਟਾਈਮ, ਪੜ੍ਹਾਈਆਂ ਬਹੁਤ ਘੱਟ ਰਹਿ ਗਈਆਂ। ਆਸ਼ਕਾਂ ਨੇ ਕੋਈ ਧਾਰਮਿਕ ਥਾਂ ਨਹੀਂ ਛੱਡਿਆ, ਕਿਤੇ ਮਰਜ਼ੀ ਵਗ ਜਾਓ, ਹਰ ਥਾਂ 'ਤੇ ਆਸ਼ਕੀ ਚੱਲ ਰਹੀ ਹੁੰਦੀ ਆ। ਹੁਣ ਇਹ ਗੱਲ ਸੁਣ ਕੇ ਹੋ ਸਕਦਾ ਕਈ ਲੋਕਾਂ ਦੇ ਬਹੁਤ ਜ਼ਿਆਦਾ ਮਿਰਚ ਲੜੇ, ਪਰ ਸੱਚਾਈ ਇਹੀ ਆ ਕਿਉਂਕਿ ਆਪਾਂ ਵੀ ਇਸੇ ਸਮਾਜ ਦੇ ਵਿੱਚ ਹੀ ਰਹਿੰਦੇ ਹਾਂ, ਆਪਾਂ ਵੀ ਆਪਣੇ ਆਲੇ ਦੁਆਲੇ ਦਾ ਮਾਹੌਲ ਰੋਜ਼ ਦੇਖਦੇ ਰਹਿੰਦੇ ਹਾਂ। ਭਾਵੇਂ ਕੋਈ ਧਾਰਮਿਕ ਸਥਾਨ ਆ, ਭਾਵੇਂ ਕਾਲਜ ਆ, ਭਾਵੇਂ ਕੋਈ ਬੱਸ ਅੱਡਾ, ਭਾਵੇਂ ਕੋਈ ਗਲੀ ਮੁਹੱਲਾ, ਹਰ ਕਿਤੇ ਆਸ਼ਕੀ ਚੱਲ ਰਹੀ ਹੁੰਦੀ ਆ। ਮੁੰਡਾ ਕੁੜੀ ਵੱਲ ਦੇਖ ਰਿਹਾ ਹੁੰਦਾ ਗਾ ਤੇ ਕੁੜੀ ਮੁੰਡੇ ਵੱਲ ਦੇਖ ਰਹੀ ਹੁੰਦੀ ਆ, ਪਰ ਨਤੀਜਾ ਐਂਡ ਤੇ ਆ ਕੇ ਇਹਦਾ ਕੁਝ ਵੀ ਨਹੀਂ ਨਿਕਲਦਾ। ਪੱਲੇ ਆਪਣੇ ਬਦਨਾਮੀ ਪੈਂਦੀ ਆ, ਪੱਲੇ ਆਪਣੇ ਧੋਖਾ ਪੈਂਦਾ, ਪੱਲੇ ਆਪਣੇ ਜ਼ਿੱਲਤ ਪੈਂਦੀ ਆ। ਜਿਹੜੇ ਮਾਂ ਪਿਓ ਨੇ ਜ਼ਿੰਦਗੀ ਦੇ ਵਿੱਚ ਕਿਸੇ ਦੇ ਸਾਹਮਣੇ ਆਪਣਾ ਸਿਰ ਨਹੀਂ ਝੁਕਾਇਆ ਹੁੰਦਾ ਗਾ, ਇਹੋ ਜਿਹੀ ਔਲਾਦ ਉਹਨਾਂ ਦਾ ਸਿਰ ਨੀਵਾਂ ਹੋਣ ਤੇ ਮਜਬੂਰ ਕਰ ਦਿੰਦੀ ਆ। ਭਰਾ ਫਾਹੇ ਲੈਣ ਤੇ ਮਜਬੂਰ ਹੋ ਜਾਂਦੇ ਨੇ, ਕਿਉਂਕਿ ਭੈਣਾਂ ਦੀਆਂ ਜਦੋਂ ਨੰਗੀਆਂ ਵੀਡੀਓ ਵਾਇਰਲ ਹੋ ਜਾਂਦੀਆਂ ਨੇ, ਫਿਰ ਭਰਾਵਾਂ ਲਈ ਜਾਂ ਕੁੜੀ ਦੇ ਪਿਓ ਲਈ, ਕੁੜੀ ਦੇ ਮਾਂ ਲਈ ਹੋਰ ਕੋਈ ਰਾਹ ਨਹੀਂ ਬਚਦਾ ਗਾ। ਉਹਨਾਂ ਨੂੰ ਇਸ ਦੁਨੀਆ ਨੂੰ ਛੱਡ ਕੇ ਜਾਣਾ ਪੈਂਦਾ ਗਾ, ਕਿਉਂਕਿ ਨਹੀਂ ਤਾਂ ਇਹ ਜ਼ਮਾਨਾ ਕੁੜੀ ਦੇ ਮਾਂ ਪਿਓ ਨੂੰ ਜਾਂ ਮੁੰਡੇ ਦੇ ਮਾਂ ਪਿਓ ਨੂੰ ਜਾਂ ਕੁੜੀ ਦੇ ਭੈਣ ਭਰਾ ਨੂੰ ਜਿਉਣ ਨਹੀਂ ਦੇਊਗਾ। ਹਰ ਵੇਲੇ ਉਹਨਾਂ ਨੂੰ ਤਾਨੇ ਮਿਹਣੇ ਮਾਰਦਾ ਰਹੂਗਾ ਵੀ ਆਹ ਦੇਖੋ ਤੁਹਾਡੀ ਕੁੜੀ ਦੀ ਨਵੀਂ ਵੀਡੀਓ ਆਈ ਆ, ਆਹ ਦੇਖੋ ਤੁਹਾਡੇ ਮੁੰਡੇ ਦੀ ਕੋਈ ਨਵੀਂ ਵੀਡੀਓ ਆਈ ਆ। ਤਾਂ ਕਰਕੇ ਦੋਸਤੋ ਉਹਨਾਂ ਨੂੰ ਆਪਣੇ ਜੀਵਨ ਦੀ ਸਮਾਪਤੀ ਕਰਨੀ ਪੈਂਦੀ ਆ। ਇੱਕ ਹੱਸਦਾ ਬਸਦਾ ਪਰਿਵਾਰ ਉੱਜੜ ਜਾਂਦਾ ਗਾ ਸਿਰਫ ਇੱਕ ਮੁੰਡੇ ਕੁੜੀ ਦੇ ਦੋ ਚਾਰ ਵਾਰੀ ਨਜ਼ਰਾਂ ਮਿਲਣ ਦੇ ਕਾਰਨ। ਤੇ ਇਹ ਸਿਰਫ ਦੋਸਤੋ ਕੁਝ ਘੰਟਿਆਂ ਲਈ, ਕੁਝ ਮਿੰਟਾਂ ਲਈ, ਕੁਝ ਦਿਨਾਂ ਲਈ ਜਾਂ ਕੁਝ ਸਾਲਾਂ ਲਈ ਨਹੀਂ ਹੁੰਦਾ ਗਾ। ਇਹ ਦਾਗ ਪੀੜ੍ਹੀਆਂ ਤੇ ਜਾ ਲੱਗਦਾ ਗਾ। ਹਮੇਸ਼ਾ ਲੋਕ ਗੱਲਾਂ ਕਰਦੇ ਰਹਿੰਦੇ ਆ ਵੀ ਇੱਕ ਵਾਰੀ ਫਲਾਨੇ ਦੀ ਕੁੜੀ ਭੱਜੀ ਸੀ ਜਾਂ ਮੁੰਡਾ ਭੱਜਿਆ ਸੀ, ਜਾਂ ਫਲਾਨੇ ਦੀ ਕੁੜੀ ਦੀ ਜਾਂ ਫਲਾਨੇ ਦੇ ਮੁੰਡੇ ਦੀ ਕੋਈ ਵੀਡੀਓ ਵਾਇਰਲ ਹੋਈ ਸੀ, ਉਹ ਹਜੇ ਤੱਕ ਵੀ ਸਾਡੇ ਫੋਨਾਂ 'ਚ ਪਈ ਆ। ਇਸ ਕਰਕੇ ਦੋਸਤੋ ਇਹਨਾਂ ਦੀ ਛੋਟੀ ਜਿਹੀ ਗਲਤੀ ਕਈ ਪੀੜ੍ਹੀਆਂ ਨੂੰ ਭੁਗਤਣੀ ਪੈਂਦੀ ਆ। ਜਿਵੇਂ ਆਪਾਂ ਪੁਰਾਣੇ ਆਪਣੇ ਕਿੱਸਿਆਂ 'ਚ ਵੀ ਸੁਣਦੇ ਰਹਿੰਦੇ ਆ ਵੀ ਮਿਰਜ਼ਾ ਸਾਹਿਬਾ ਹੋਰੀ ਦੇਖੋ ਘਰੋਂ ਭੱਜ ਗਏ ਸੀਗੇ, ਅੱਜ ਸਾਹਿਬਾ ਦਾ ਵੀ ਪਰਿਵਾਰ ਦੁਨੀਆ 'ਤੇ ਮੌਜੂਦ ਆ, ਮਿਰਜ਼ੇ ਦਾ ਵੀ ਹੈਗਾ, ਰਾਂਝੇ ਦਾ ਵੀ ਹੈਗਾ, ਹੀਰ ਦਾ ਵੀ ਹੈਗਾ। ਪਰ ਦੇਖੋ ਬਦਨਾਮੀ ਕਿੱਡੀ ਵੱਡੀ ਹੁੰਦੀ ਆ, ਉਹਨਾਂ ਨੂੰ ਲੋਕ ਅੱਜ ਵੀ ਯਾਦ ਕਰਦੇ ਆ। ਕਈ ਲੋਕ ਚਲੋ ਜਿਹੜੇ ਆਸ਼ਿਕ ਹੁੰਦੇ ਆ ਉਹ ਉਹਨਾਂ ਨੂੰ ਆਸ਼ਕੀ ਦੇ ਤੌਰ 'ਤੇ ਯਾਦ ਕਰਦੇ ਆ, ਪਰ ਜਿਨ੍ਹਾਂ ਨੇ ਮਜ਼ਾਕ ਉਡਾਉਣਾ ਉਹ ਉਸ ਤਰੀਕੇ ਨਾਲ ਯਾਦ ਕਰਦੇ ਆ, ਉਹ ਉਹਨਾਂ ਨੂੰ ਲਾਹਨਤਾਂ ਪਾਉਂਦੇ ਨੇ, ਉਹਨਾਂ ਦੀ ਬੇਇੱਜ਼ਤੀ ਕਰਦੇ ਨੇ ਵੀ ਦੇਖੋ ਫਲਾਨੇ ਦੀ ਕੁੜੀ ਉਦੋਂ ਭੱਜੀ ਸੀ ਤੇ ਉਹਦਾ ਕੀ ਹਾਲ ਹੋਇਆ ਸੀ। ਇਹ ਜਿਹੜਾ ਪਿਆਰ ਮੁਹੱਬਤ ਇਸ਼ਕ ਆ, ਇਹ ਫਿਲਮਾਂ ਦੇ ਵਿੱਚ ਦੇਖਣ ਨੂੰ, ਸੁਣਨ ਨੂੰ, ਅੱਖਾਂ ਨੂੰ ਬਹੁਤ ਸੋਹਣਾ ਲੱਗਦਾ ਗਾ, ਬਹੁਤ ਵਧੀਆ ਲੱਗਦਾ ਗਾ, ਪਰ ਜਿਹੜਾ ਅਸਲੀ ਜ਼ਿੰਦਗੀ ਦੇ ਵਿੱਚ ਪਿਆਰ ਆ, ਇਹਦਾ ਚਿਹਰਾ ਕੁਝ ਹੋਰ ਹੀ ਹੁੰਦਾ ਗਾ। ਇਹ ਬਹੁਤ ਖਤਰਨਾਕ ਹੁੰਦਾ ਗਾ। ਫਿਲਮਾਂ ਦਾ ਕੀ ਆ, ਫਿਲਮਾਂ ਦੋ ਘੰਟਿਆਂ ਵਿੱਚ, ਢਾਈ ਘੰਟਿਆਂ ਵਿੱਚ ਸਮਾਪਤ ਹੋ ਜਾਂਦੀਆਂ ਨੇ। ਉਸ ਤੋਂ ਬਾਅਦ ਜਿਹੜਾ ਹੀਰੋ ਹੁੰਦਾ ਗਾ ਉਹ ਆਪਣੇ ਘਰੇ ਤੁਰ ਜਾਂਦਾ ਗਾ, ਜਿਹੜੀ ਹੀਰੋਇਨ ਹੁੰਦੀ ਆ ਉਹ ਆਪਣੇ ਘਰੇ ਤੁਰ ਜਾਂਦੀ ਆ, ਅਤੇ ਆਪਣੇ ਵਰਗੇ ਜਿਹੜੇ ਕਮਲੇ ਲੋਕ ਹੁੰਦੇ ਆ ਉਹ ਉਸ ਨੂੰ ਦੇਖ ਕੇ ਆਪਣੀ ਜ਼ਿੰਦਗੀ ਵੀ ਉਹਨਾਂ ਵਰਗੀ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਦੋਸਤੋ ਇਹ ਗੱਲ ਨਾ ਭੁੱਲੋ ਵੀ ਜਿਹੜੀ ਜ਼ਿੰਦਗੀ ਆ ਉਹ ਢਾਈ ਘੰਟਿਆਂ ਦੀ ਨਹੀਂ ਹੈਗੀ ਗੀ, ਜ਼ਿੰਦਗੀ ਬਹੁਤ ਲੰਮੀ ਆ, ਨਾ ਹੀ ਜ਼ਿੰਦਗੀ ਢਾਈ ਸਾਲਾਂ ਦੀ ਆ। ਇਹ ਤਾਂ ਬੰਦਾ ਕਿੰਨੀ ਉਮਰ ਵੀ ਲੈ ਕੇ ਮਰ ਸਕਦਾ ਗਾ, ਅਤੇ ਜਿੰਨਾ ਚਿਰ ਜਿਉਂਦਾ ਰਹੂਗਾ ਇਹੋ ਜਿਹਾ ਦਾਗ ਫਿਰ ਸਾਰੀ ਉਮਰ ਉਹਦੇ 'ਤੇ ਲੱਗਿਆ ਰਹੂਗਾ। ਉਹਦੇ ਗਾਹਾਂ ਦਾਦੇ ਪੜਦਾਦਿਆਂ 'ਤੇ ਉਹਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹ ਦਾਗ ਲੱਗਿਆ ਰਹੂਗਾ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕਿਉਂ ਨਹੀਂ ਆਪਾਂ ਲੋਕਾਂ ਨੂੰ ਦੇਖ ਕੇ ਵੀ ਕੁਝ ਸਿੱਖਦੇ। ਆਪਣੇ ਤੋਂ ਪਹਿਲਾਂ ਕਿੰਨੀਆਂ ਘਟਨਾਵਾਂ ਇਹੋ ਜਿਹੀਆਂ ਹੋ ਚੁੱਕੀਆਂ ਨੇ ਜਿੱਥੇ ਮੁੰਡੇ ਨੇ ਕੁੜੀ ਦੀ ਬਦਨਾਮੀ ਕਰਵਾਤੀ, ਥਾਣਿਆਂ ਵਿੱਚ ਲੈ ਗਏ ਕੁੜੀ ਦੇ ਪਰਿਵਾਰ ਨੂੰ, ਜਾਂ ਫਿਰ ਕੁੜੀ ਨੇ ਮੁੰਡੇ ਦੀ ਬਦਨਾਮੀ ਕਰਵਾਤੀ, ਪੰਚਾਇਤਾਂ ਹੋ ਗਈਆਂ, ਅਦਾਲਤਾਂ ਵਿੱਚ ਕੇਸ ਪਹੁੰਚ ਗਏ। ਆਪਾਂ ਉਹਨਾਂ ਨੂੰ ਦੇਖ ਕੇ ਵੀ ਕਿਉਂ ਨਹੀਂ ਕੁਝ ਸਿੱਖਦੇ? ਕਿਉਂ ਆਪਣੀ ਅਕਲ ਦੇ ਉੱਤੇ ਪਿਆਰ ਦਾ ਐਡਾ ਵੱਡਾ ਪਰਦਾ ਪਿਆ ਹੋਇਆ ਹੈਗਾ? ਕਿਉਂ ਨਹੀਂ ਆਪਾਂ ਵਿਆਹ ਹੋਣ ਵੇਲੇ ਤੱਕ ਉਡੀਕ ਕਰ ਸਕਦੇ ਕਿਸੇ ਵੀ ਚੀਜ਼ ਦੀ, ਜਿਸ ਚੀਜ਼ ਦੀ ਵੀ ਆਪਾਂ ਨੂੰ ਜ਼ਰੂਰਤ ਆ? ਤੇ ਇੱਕ ਗੱਲ ਹੋਰ ਆ, ਅੱਜ ਤੋਂ ਕਈ ਸਾਲ ਪਹਿਲਾਂ ਜਦੋਂ ਥੋੜ੍ਹਾ ਬਹੁਤ ਚੰਗਾ ਟਾਈਮ ਹੁੰਦਾ ਸੀ, ਉਦੋਂ ਪਿੰਡ ਦੀ ਕੁੜੀ ਨੂੰ ਭੈਣ ਸਮਝਿਆ ਜਾਂਦਾ ਸੀ ਤੇ ਪਿੰਡ ਦੇ ਮੁੰਡੇ ਨੂੰ ਕੁੜੀ ਆਪਣਾ ਭਰਾ ਸਮਝਦੀ ਸੀ। ਪਰ ਅੱਜ ਕੱਲ੍ਹ ਤੁਸੀਂ ਦੇਖ ਲਓ, ਅੱਜ ਕੱਲ੍ਹ ਤਾਂ ਗਲੀ ਗਵਾਂਢ ਦੇ ਵਿੱਚ ਵੀ ਇਹ ਚੀਜ਼ਾਂ ਨਹੀਂ ਬਖਸ਼ੀਆਂ ਜਾਂਦੀਆਂ। ਸਿਰਫ ਆਪਣੀ ਸਕੀ ਭੈਣ ਨੂੰ ਛੱਡ ਕੇ ਜਾਂ ਚਾਚੇ ਤਾਏ ਦੀਆਂ ਕੁੜੀਆਂ ਨੂੰ ਛੱਡ ਕੇ ਜਾਂ ਚਾਚੇ ਤਾਏ ਦੇ ਭਰਾਵਾਂ ਨੂੰ ਛੱਡ ਕੇ ਮੁੰਡਾ ਕੁੜੀ ਬਖਸ਼ਦੇ ਕਿਸੇ ਨੂੰ ਨਹੀਂ, ਉਹ ਕਿਸੇ ਨਾਲ ਵੀ ਗੱਲ ਕਰ ਲੈਂਦੇ ਆ। ਮੈਂ ਬਹੁਤ ਸਾਰੇ ਇਹੋ ਜਿਹੇ ਆਪਣੇ ਆਲੇ ਦੁਆਲੇ ਉਦਾਹਰਨ ਦੇਖੇ ਆ, ਜਿਹੜੇ ਮੰਨ ਲਓ ਜੇ ਇੱਕ ਗਲੀ ਦੇ ਵਿੱਚ ਦਸ ਘਰ ਨੇ ਤਾਂ ਉਹ ਦਸਾਂ ਘਰਾਂ ਵਿੱਚੋਂ ਜਿਹੜੇ ਮੁੰਡਾ ਕੁੜੀ ਹੁੰਦੇ ਨੇ ਉਹ ਆਪਸ ਵਿੱਚ ਹੀ ਗੱਲ ਕਰੀ ਬੈਠੇ ਨੇ। ਕਹਿਣ ਦਾ ਮਤਲਬ ਪਿੰਡ ਦੀ ਕੁੜੀ ਨੂੰ ਜਾਂ ਪਿੰਡ ਦੇ ਮੁੰਡੇ ਨੂੰ ਆਪਣਾ ਭੈਣ ਭਰਾ ਮੰਨਣਾ ਤਾਂ ਦੂਰ ਦੀ ਗੱਲ ਆ, ਹੁਣ ਤਾਂ ਗਲੀਆਂ ਦੇ ਵਿੱਚ ਹੀ ਗੱਲਾਂ ਬਾਤਾਂ ਹੋਣ ਲੱਗ ਗਈਆਂ ਅਤੇ ਉਹਨਾਂ ਦੀਆਂ ਗੱਲਾਂ ਬਾਤਾਂ ਕਈ ਵਾਰੀ ਫੜੀਆਂ ਵੀ ਜਾਂਦੀਆਂ ਨੇ। ਉਸ ਤੋਂ ਬਾਅਦ ਦੇਖ ਲਓ ਦੋਸਤੋ ਉਹਨਾਂ ਦਾ ਕੀ ਰਹਿ ਜਾਂਦਾ ਗਾ। ਉਹ ਕਦੇ ਬਾਹਰ ਨਿਕਲ ਜੋਗਰੇ ਨਹੀਂ ਰਹਿੰਦੇ, ਕਦੇ ਕਿਸੇ ਨੂੰ ਆਪਣਾ ਮੂੰਹ ਨਹੀਂ ਦਿਖਾ ਸਕਦੇ, ਪਰ ਫੇਰ ਵੀ ਇਹ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਖੈਰ ਦੋਸਤੋ, ਇਹ ਮੁੱਦਾ ਮੇਰੇ ਖਿਆਲ 'ਚ ਹੁਣ ਕਾਫੀ ਜ਼ਿਆਦਾ ਆਪਾਂ ਲੰਮਾ ਖਿੱਚ ਲਿਆ। ਵੈਸੇ ਤਾਂ ਇਸ ਵਿਸ਼ੇ ਉੱਤੇ ਬਹੁਤ ਸਾਰੀਆਂ ਹੋਰ ਗੱਲਾਂ ਹੋ ਸਕਦੀਆਂ ਨੇ, ਹਜ਼ਾਰਾਂ ਗੱਲਾਂ ਹੋਰ ਹੋ ਸਕਦੀਆਂ ਨੇ, ਪਰ ਇੱਦਾਂ ਕਰਨ ਨਾਲ ਵੀਡੀਓ ਕਾਫੀ ਜ਼ਿਆਦਾ ਲੰਮੀ ਹੋ ਜੂਗੀ, ਇਸ ਕਰਕੇ ਉਹ ਗੱਲਾਂ ਆਪਾਂ ਕਦੇ ਫੇਰ ਕਰਾਂਗੇ। ਤੇ ਅੱਜ ਦੀ ਵੀਡੀਓ ਦੇ ਨਾਲ ਤੁਸੀਂ ਸਹਿਮਤ ਹੋ ਜਾਂ ਨਹੀਂ ਸਹਿਮਤ ਹੋ, ਤੁਹਾਡੇ ਆਪਣੇ ਕੀ ਵਿਚਾਰ ਨੇ ਵੀ ਕੌਣ ਜ਼ਿਆਦਾ ਗਲਤ ਆ ਤੇ ਕੌਣ ਜ਼ਿਆਦਾ ਸਹੀ ਆ, ਆਪਣੇ ਵਿਚਾਰ ਤੁਸੀਂ ਜ਼ਰੂਰ ਰੱਖਿਓ। ਤੇ ਦੋਸਤੋ ਮਿਲਦੇ ਹਾਂ ਆਪਾਂ ਫਿਰ ਕਿਸੇ ਹੁਣ ਹੋਰ ਵੀਡੀਓ ਦੇ ਨਾਲ, ਤੇ ਜਾਂਦੇ ਜਾਂਦੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।